ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਤਰੀਕ ਹੈਗੀ ਆ ਜੀ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਤੇ ਸਮਾਂ ਹੋ ਚੁੱਕਿਆ ਹੈਗਾ ਜੀ ਪੰਜ ਪੈਂਤੀ, ਤੁਸੀਂ ਦੇਖ ਸਕਦੇ ਹੋਗੇ। ਤੇ ਅੱਜ ਆਪਾਂ ਕੈਮਰਾ ਮਾਰਨ ਜਾ ਰਹੇ ਹੈਗੇ ਜੀ ਬੱਬਨਪੁਰ ਢਾਣੀ ਹਰਿਆਣੇ 'ਚ।
ਬਬਨਪੁਰ ਢਾਣੀ ਹਰਿਆਣੇ।
ਤੇ ਆਪਾਂ ਨੇ ਸਵੇਰੀ ਗੱਡੀ ਕਰਕੇ ਸਟਾਰਟ ਕਰੋ, ਪੰਜ ਵਜੇ ਦੇ ਤੁਰੇ ਹੋਏ ਸੀਗੇ ਆਪਾਂ, ਚੀਮਾ ਮੰਡੀ ਟੱਪ ਚੁੱਕੇ ਹੈਗੇ। ਤੇ ਮਿਲਦੇ ਹਾਂ ਤੁਹਾਨੂੰ ਆਪਣੀ ਲੋਕੇਸ਼ਨ ਤੇ ਜਾ ਕੇ ਹੁਣ ਆਪਾਂ। ਲਓ ਜੀ, ਫਾਈਨਲੀ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਤੇ ਉਹ ਰਹੀ ਸਾਹਮਣੇ ਆਪਣੀ ਮੋਟਰ, ਜਿਹਦੇ ਵਿੱਚ ਆਪਾਂ ਕੈਮਰਾ ਮਾਰ ਕੇ ਕੈਮਰਾ ਚੈੱਕ ਕਰਨਾ ਗਾ। ਤੇ ਆਪਣੀ ਮਿਸਤਰੀ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਅਸੀਂ ਬੱਬਨਪੁਰ ਢਾਣੀ ਪਹੁੰਚ ਚੁੱਕੇ ਹਾਂ ਜੀ, ਹਰਿਆਣੇ ਵਿੱਚ ਹੈ ਜੋ।
ਠੀਕ ਹੈ ਜੀ।
ਤੇ ਬੋਰ ਚੈੱਕ ਕਰਨ ਵਾਸਤੇ ਹਲੇ ਬਾਈਆਂ ਨੇ ਮੋਟਰ ਕੱਢਣੀ, ਹੁਣ ਮੋਟਰ ਕੱਢਣਗੇ, ਉਹ ਤੋਂ ਬਾਅਦ ਆਪਾਂ ਕੈਮਰਾ ਮਾਰਾਂਗੇ ਬੋਰ ਦੇ ਵਿੱਚ।
ਠੀਕ ਹੈ ਜੀ।
ਇਹ 'ਚ ਬੋਰ 'ਚ ਪ੍ਰੋਬਲਮ ਇਹ ਹੈਗੀ, ਇਹ ਰੇਤਾ ਮਾਰਦਾ ਹੈਗਾ ਬੋਰ ਤੇ ਕਦੇ ਪਾਣੀ ਸਾਫ਼ ਹੋ ਜਾਂਦਾ, ਕਿਤੇ ਘੱਟ ਜਾਂਦਾ, ਕਿਤੇ ਵੱਧ ਜਾਂਦਾ।
ਠੀਕ ਹੈ। ਠੀਕ ਹੈ ਜੀ।
ਆਪਾਂ ਨੇ ਪ੍ਰੋਪਰਲੀ ਚੈੱਕ ਕਰਨਾ ਵੀ ਇਹ ਕਿੰਨਾ ਭਰਿਆ ਹੋਇਆ, ਕੀ ਗੱਲਬਾਤ ਹੈ, ਕਿੱਥੋਂ ਟੁੱਟਿਆ, ਕੀ ਜੋ ਵੀ ਇਹ 'ਚ ਪ੍ਰੋਬਲਮ ਆ ਉਹ ਦੇਖਣਾ ਤੇ ਉਹ ਤੋਂ ਬਾਅਦ ਇਹਦਾ ਹੱਲ ਕਰਨਾ ਆਪਾਂ ਨੇ। ਤਕਰੀਬਨ ਦੋ ਕੁ ਦਿਨਾਂ ਬਾਅਦ ਆਪਾਂ ਇੱਥੇ ਮਸ਼ੀਨ ਭੇਜ ਕੇ ਵੀ ਇਹਦਾ ਹੱਲ ਕਰਾਂਗੇ।
ਠੀਕ ਹੈ ਜੀ। ਫਾਈਨਲੀ ਆਪਣੀ ਮੋਟਰ ਮੋਟਰ ਨਿਕਲ ਚੁੱਕੀ ਹੈਗੀ ਤੇ
ਆ ਬੰਦ ਇਕੱਠਾ ਯਾਰ।
ਇੱਧਰ ਆਪਣੇ ਤਾਰ ਤੂਰ ਵੀ ਉਧੇੜ ਲਈ ਤੇ ਮੋਟਰ ਆਪਣੇ ਕੱਢ ਕੇ ਰੱਖ ਲਈ ਸੀਗੀ। ਤਾਰ ਉਧੇੜ ਕੇ ਆਪਣੀ ਰੈਡੀ ਹੈਗੀ ਤੇ ਹੁਣ ਆਪਾਂ ਕੈਮਰਾ ਪਾ ਕੇ ਚੈੱਕ ਕਰਾਂਗੇ ਵੀ ਕੀ ਸਿਚੁਏਸ਼ਨ ਹੈਗੀ ਬੋਰ ਦੀ।
ਕੱਢਣਾ ਪਊ, ਹੁੱਕ ਕੱਢਣੀ ਪਊ ਬਾਈ। ਹਾਂ, ਇਹ ਪਰਾਂ ਕਰਦੀ ਇੱਕ ਵਾਰੀ।
ਨਹੀਂ, ਉਹ ਇਹਦਾ ਕਹਿੰਦੇ ਪੁੱਛ ਲਓ ਬਾਈ ਉਹਨਾਂ ਨੂੰ ਪਹਿਲਾਂ, ਨਹੀਂ ਕੈਮਰਾ ਜਿਹਾ ਤਾਂ ਹੀ ਵੱਜੂ, ਫਿਰ ਤੁਸੀਂ ਕਰ ਲਾਂਗੇ।
ਕੈਮਰਾ ਤਾਂ ਹੀ ਬਾਜੂ ਜੀ, ਕੈਮਰੇ ਦਾ।
ਕੈਮਰਾ ਤਾਂ ਉਹਨਾਂ ਨੇ ਲਮਕਾਉਣਾ ਹੀ ਹੈ। ਪਤਾ ਕੀ ਹੈ ਦੁੱਲੇ, ਮੈਂ ਸਮਝਾਉਂਦਾ, ਇਹ ਕੜੂਕਾ ਜਾਣਾ ਕਿਤੇ ਹੋਰ ਵੀ ਆਪਣਾ ਤਾਂ ਕੰਮ ਬਹੁਤ ਹੈ, ਬੁੱਸ਼ ਵੀ ਨੇ ਇਹਦੇ ਉਹ ਨੇ,
ਅੱਛਾ।
ਬੁਸ਼ ਵੀ ਕੰਮ ਹੈਗਾ ਮੋਟਰ ਦਾ, ਹੁਣ ਤਾਂ ਕੰਮ ਭਾਲਦੀ ਆ ਮੋਟਰ।
ਇਹ ਆਪਾਂ ਤਾਂ ਬਾਅਦ ਚ ਪਾਉਣੀ ਪਊਗੀ
ਠੀਕ ਠੀਕ ਠੀਕ।
ਹੁਣ ਤਾਂ ਖਾ- ਹੁਣ ਤਾਂ ਮੰਨ ਕੇ ਤਿਆਰ ਹੋ ਗਈ ਦੁਬਾਰੇ।
ਵੀ ਇਹਨੂੰ ਜਾਣ ਦੇ।
ਅਭੀ ਇਹਦੇ ਧਰ ਕੇ ਤੁਸੀਂ ਲੈ ਜਾਓ।
ਚਲੋ।
ਫਿਰ ਮੋੜ ਕੇ ਮੋੜ ਦੀਆਂ ਹੱਡੀਆਂ ਆਪਾਂ ਗਾਹਾਂ ਰੱਖਿਆ
ਉਪਰਾਂ ਕਰਦੇ ਇਹਨੂੰ ਬੈਕ ਨੂੰ ਹਰਪੇ ਆਲਾ
ਕੱਢ ਆਤਾ ਮੋੜ ਦੇ।
ਇਹ ਤੇ ਆਪਾਂ ਖੁੱਲਣ ਵਾਲੇ ਨੂੰ ਚਾਰੇ ਉੱਪਰ ਰੱਖਿਆ ਜਾਵੇ ਕਿਤੇ ਭੰਦੇ ਕਹਿੰਦੇ।
ਹੋਰ ਲਿਆਉਣਾ ਜਾ ਤਾਰ ਚੱਕ ਲੋ।
ਹਰਪੇ ਦਾ ਹਾਲ ਨੇ ਮੈਨੂੰ ਲੱਗਦਾ ਵਾ।
ਮੈਂ ਉੱਪਰ ਬਣਾਈ ਨਾ ਵੀਡੀਓ ਬਣਾਈ ਆ।
ਲੈ ਲੈ ਬੜਾ ਪਿੱਛੇ ਨੇ ਕਰੋ।
ਨਾਲ ਨਾਲ ਸਾਡੇ ਬੰਦੇ ਨੂੰ ਪਤਾ ਲੱਗ ਜੂਗਾ, ਮੇਰੇ ਮਾਰੀ ਮਾਰੀ ਗਾਂ ਪਾ ਦੂਗੇ।
ਹੋਰ ਜੀ।
ਨਹੀਂ, ਹਾਂ, ਤੂੰ
ਆਇਆ ਕਹਾ ਲੈ ਥੋੜਾ ਥੋੜਾ ਕਹਾ ਮੋੜ ਤੋਂ ਬਾਅਦ
ਚੱਲ ਚੱਲ ਚੱਲ।
ਥੱਲੇ ਧਰ ਲੈ, ਥੱਲੇ ਕੇ ਧਰ।
ਗਾਹਾਂ ਗਾਹਾਂ ਥੋੜਾ।
ਕਹਾਂ ਹੋਰ ਕਰੋ ਥੋੜਾ ਬਸ। ਦੂਜੇ ਸਾਡੇ ਉਧਰ ਇੱਕ ਕਰਾਂਗਾ।
ਉਹ ਥੱਲੇ ਕਰਨਾ ਪਊਗਾ। ਅੱਗੇ ਕਰੋ। ਹੈ ਮੋਟਰ ਭਰ ਦਾਂਗੇ। ਅੱਗੇ ਨਾ ਕਰੋ।
ਮੋਟਰ ਟਰੈਕਟਰ ਵੀ ਆ ਜੂਗਾ ਉੱਤੇ, ਆ ਜੂਗਾ, ਆ ਜੂਗਾ ਉੱਤੇ।
ਸਾਰਾਂ ਕਿਵੇਂ ਆ ਪਾਊਗਾ ਕਿਵੇਂ? ਉਹਨੂੰ ਪਾਊਗਾ ਕਿਵੇਂ?
ਓਏ ਅੱਗੇ ਕਰ ਲਓ।
ਨਹੀਂ ਹੋਊਗਾ। ਉਹ ਐਡੀ ਉੱਚੀ ਕਿਵੇਂ ਫਿਰ ਝੂਟਾ ਮਰੂਗਾ ਜਾਂ ਤਾਂ ਪਾਈ ਲਓ ਹੁਣ।
ਪੈ ਜੂਗਾ ਤਾਂ ਪਾ ਲਾਂਗੇ, ਪਾ ਚੱਲ।
ਪਾਈ ਲਓ ਚੱਲ। ਉੱਥੇ ਤੁਸੀਂ ਜ਼ੋਰ ਨਾਲ ਇੱਥੇ ਜ਼ੋਰ ਨਾਲ।
ਲਓ ਜੀ, ਉਧਰ ਆਪਣਾ ਕੈਮਰਾ ਰੈਡੀ ਹੋਈ ਜਾਂਦਾ, ਕੈਮਰਾ ਕਹਦਾ ਨਾ ਆਪਣਾ।
ਲੈ ਉਹਦੇ ਬੱਟ ਜੋੜ ਬਈ ਓਏ।
ਹੁਣ ਦੇਖੀ ਚੱਲ ਪਿਆ ਉਧਰ, ਦੇਖ ਲਓ।
ਜੋੜ ਕਿੱਥੇ ਜਿਹਾ ਗਿਆ ਇਹਦਾ? ਆ ਅੱਗੇ ਹੀ ਹੈ।
ਬਾਹਾਂ ਨਹੀਂ ਆ ਫਿਰ ਤੇਰਾ ਮੁੰਡਾ ਸਰੀਰ ਤਾਰ ਤਾਂ ਖੋਲਦਾ ਜੋੜ ਜਾ ਤਾਰ ਤਾਂ ਉਹਦੀ ਪੀੜ ਨਹੀਂ
ਲਓ ਜੀ, ਆ ਚੱਲਿਆ ਜੀ ਆਪਣਾ ਕੈਮਰਾ, ਉਧਰ ਜਾ ਕੇ ਤੁਹਾਨੂੰ ਐਲ ਸੀ ਡੀ ਤੇ ਵਿਊ ਚੈੱਕ ਕਰਾਉਣੇ ਹੈਗੇ।
ਜਮਾ ਖਤਮ ਹੋ ਗਿਆ, ਖਾਲੀ ਹੋ ਰਹੀ ਹੈ।
ਬਲਵਿੰਦਰ ਬਲਵੰਤ ਹੈਗਾ ਮੈਨੂੰ, ਉਹਦਾ ਜਸਪਾਲ ਹੈ ਭਾਈ ਦਾ।
ਮੋਬਾਈਲ ਨੰਬਰ ਕਿੰਨਾ ਤੁਹਾਡਾ ਜੀ?
ਮੇਰਾ ਚੁਹੱਤਰ ਜ਼ੀਰੋ ਇਕੱਤੀ ਇਕਾਨਵੇਂ ਹਜ਼ਾਰ।
ਚੁਹੱਤਰ ਜ਼ੀਰੋ ਇਕੱਤੀ
ਉਹਦਾ ਬਾਈ ਰਸਪਾਲ ਆ
ਇਕੱਤੀ ਇਕਾਨਵੇਂ ਹਜ਼ਾਰ।
ਨੱਬੇ ਦੇ ਇਕਾਨਵੇਂ।
ਆ ਤੇਰਾ ਫੋਨ ਨੰਬਰ ਦੱਸ ਦੇ ਭਾਈ, ਫੋਨ ਨੰਬਰ ਦੱਸ ਦੇ।
ਬਸ ਕੋਈ ਨਾ ਲਿਖਤਾ ਜੀ। ਚੁਹੱਤਰ ਦੋ ਨੰਬਰ ਲਿਖਿਆ ਦੇ, ਕਈ ਵਾਰ ਇੱਕ ਚੱਕਦਾ ਨਹੀਂ, ਕਈ ਵਾਰ ਮਸ਼ੀਨ ਮਸ਼ੀਨ ਭੇਜਣੀ ਹੋਈ ਜਾਂਦਾ।
ਬਾਈ ਛੇ ਬਾਈ ਲਿਖਦਾ, ਉਹਦਾ ਤੁਹਾਡੇ ਲਈ ਹੈਗੀ ਆ ਨੰਬਰ ਮੈਨੂੰ ਲੱਗਦਾ।
ਅਠਾਨਵੇਂ ਨੌ ਸੌ ਤਰੇਹਠ ਬਾਈ ਜੀ।
ਅਠਾਨਵੇਂ
ਨੌ ਅਠਾਨਵੇਂ ਨੌ ਸੌ ਤਰੇਹਠ ਹੈ ਨਾ?
ਚੌਂਹਠ ਚੌਂਹਠ ਬਾਈ ਛੇ ਬਾਈ।
ਚੌਂਹਠ।
ਅਠਾਨਵੇਂ
ਨੌ ਸੌ ਚੌਂਹਠ ਬਾਈ ਛੇ ਬਾਈ।
ਬਾਈ
ਛੇ ਬਾਈ।
ਤੇ ਬਾਈ, ਠੀਕ ਹੈ। ਕੀ ਨਾਮ ਬਈ ਤੇਰਾ?
ਜਸਪਾਲ।
ਜਸਪਾਲ। ਇਹ ਬੱਬਨ ਬੁੱਟਾ ਨਹੀਂ ਕਰਦੇ, ਆਪੇ ਪਤਾ ਲੱਗ ਇੱਥੇ ਪਤਾ ਲੱਗੂਗਾ ਇਹ 'ਚ।
ਹਾਂ, ਬੱਬਨ ਕੋਠਾਣੀ।
ਠੀਕ ਕਰ ਜਾ।
ਉਹ ਪਤਾ ਹਾਂ।
ਦਸ ਇੰਚੀ ਆ ਬੋਰ ਬਈ ਇਹ?
ਦਸ ਇੰਚ ਹੀ ਹਾਂ।
ਦਸ ਇੰਚੀ, ਹਾਂਜੀ। ਲਾਈਟ ਲੱਗੀ ਹੋਈ ਹੈ ਤੇ ਨਾ।
ਹਾਂਜੀ ਹਾਂਜੀ।
ਪੱਥਰ ਦਾ
ਲਾਈਟ ਤੋਂ ਬਿਨਾਂ ਤਾਂ ਭੈਣ ਜਦੋਂ ਅੰਦਰ।
ਕਿੰਨਾ? ਸਾਢੇ ਤਿੰਨ ਸੌ ਬਈ ਇਹ?
ਸਾਢੇ ਚਾਰ ਸੌ ਹੈ ਬੋਰੇ ਹੋਈ, ਸਾਢੇ ਤਿੰਨ ਸੌ ਕਿੱਥੇ ਦਾ ਹੈ ਇਹ?
ਪਤਾ ਨਹੀਂ, ਮੈਨੂੰ ਤਾਂ ਯਾਦ ਨਹੀਂ, ਮੈਨੂੰ ਤਾਂ ਲੱਗਦਾ
ਬਜ਼ਾਰਾ ਯਾਦ ਨਹੀਂ ਹੈਗਾ, ਦੋ
ਕੋਈ
ਤਿੰਨ ਸੌ ਹੈ।
ਹਜ਼ਾਰ ਗਿਆਰਾਂ ਚ ਲੱਗਿਆ ਹੋਇਆ, ਕਿਸੇ ਦੇ ਯਾਦ ਨਹੀਂ, ਸਮਝੇ ਗੱਲ।
ਗੱਲ ਨਹੀਂ, ਕੋਈ ਗੱਲ
ਮੇਰਾ ਤਿੰਨ ਦੋ ਸੌ ਸੱਤ ਦੋ ਸੌ ਸੱਤਰ ਅੱਸੀ ਹੈ ਮੈਨੂੰ ਤਾਂ।
ਦੋ ਹਜ਼ਾਰ ਗਿਆਰਾਂ ਚ ਆਪਾਂ ਵੀ ਠੀਕ ਜੀ ਹੁੰਦੇ ਸੀ। ਹੁਣ ਹਾਂ ਹਾਂ, ਦੋ ਸੌ ਦਸ ਤੇ ਤਾਂ ਜਾ ਹੀ ਰਹੀ ਹੈ ਡਰਾਈਵਰੀ।
ਹਾਂ, ਇਹਨਾਂ ਦਾ ਪਰ ਡਰਾਈਵਰੀ ਜਰੀਏ ਦੋ ਹੂੰ, ਸਾਢੇ ਤਿੰਨ ਤਿੰਨ ਸੌ ਹੋਣਾ।
ਸਾਢੇ ਤਿੰਨ ਸੌ ਤੋਂ ਉੱਤੇ ਹੀ ਹੋਊਗਾ ਬਈ ਯਾਰ, ਚਾਰ ਸੌ ਦੇ ਲਵੇ ਜਾਊਗਾ।
ਚੱਲ ਕੋਈ ਕੋਈ ਚੱਕਰ ਨਹੀਂ।
ਉਹਦਾ ਹੁਣ ਤੁਹਾਡੇ ਸਾਹਮਣੇ ਹੀ ਪਤਾ ਲੱਗ ਜਾਊਗਾ।
ਤਿੰਨ ਸੌ ਸੱਤਰ ਹੈ ਮੇਰਾ ਮੈਨੂੰ।
ਪਲੇਟ ਲੱਗੀ ਹੋਈ ਹੈ ਥੱਲੇ, ਥੱਲੇ ਪਲੇਟ ਲੱਗੀ ਹੋਈ ਹੈ।
ਕੈਮਰਾ ਥੱਲੇ ਤਾਂ ਨੀ ਜਾਂਦਾ ਫਿਰ ਪਾਣੀ 'ਚ।
ਪਾਣੀ 'ਚ ਜਾਊਗਾ ਜੀ।
ਅੱਛਾ,
ਹੋਰ
ਇਹ ਤਾਂ ਪਤਾ ਲੱਗ ਗਿਆ।
ਪਾਣੀ ਡੇਢ ਸੌ ਇੱਕ ਸੌ ਸੱਠ ਤੇ ਜਾ ਕੇ ਜਾਊਗਾ। ਆ ਗਿਆ, ਜਾ ਰਿਹਾ ਹੈ।
ਨਕਸ਼ਾ ਬਣਾ ਕੇ ਤੋਰਦੇ ਹੈ।
ਹਾਂ ਜੀ, ਫਿਰ ਉਹ ਜਿਹੜਾ ਕੋਈ ਮੂਹਰੇ ਦਾ ਬੰਦਾ ਆਊਗਾ ਜੀ, ਫਿਰ ਉਹ ਸਾਰੀ ਸਮਝ ਜਾਂਦੇ ਜੀ।
ਨਾ ਚਲੋ ਜੀ, ਨਾਲੇ ਪਤਾ ਲੱਗ ਜਾਂਦਾ ਨਾ ਵੀ ਆਹ ਕਰਕੇ ਐ ਕਰਿਆ ਹੁਣ ਹੋਰ ਵੀ ਭੈਣ।
ਨਾ ਬਾਕੀ YouTube ਤੇ ਚਾੜ ਦਿੰਦੇ ਅਸੀਂ ਵੀਡੀਓ ਜੀ ਇਹ।
ਹਾਂ, ਜਾਣ ਕੀ ਭਾਈ।
ਬਾਕੀ ਸੋਡੂ ਵੀ ਤੁਹਾਡੇ ਲਈ ਵੀ ਆ ਜੂਗੇ ਸਾਰਿਆਂ ਨੂੰ ਵੀ।
ਹੂੰ ਹੂੰ ਹੂੰ।
ਤੁਹਾਡਾ ਫੋਨ ਤੇ YouTube ਖੋਲੋ ਜੀ, ਤੁਹਾਡਾ ਚੈਨਲ ਸਬਸਕ੍ਰਾਈਬ ਕਰੀਏ। ਹੱਥ ਨੇ ਤੁਸੀਂ ਦੇਖੋ ਇਹ ਵੀਡੀਓ।
ਹੱਥ ਨੇ ਪਾ ਦਾਂਗੇ ਹੁਣ ਘੰਟੇ ਤੱਕ।
ਨਾਲੇ ਮੁੰਡਾ ਬਾਹਰ ਰਹਿੰਦਾ ਆਪਣਾ, ਮੁੰਡੇ ਕੋਲ ਭੇਜਦਾ।
ਹਾਂਜੀ,
ਚਲੋ ਜੀ, ਇਹ ਹੁਣੀ ਚੜ੍ਹ ਜੂ ਉੱਥੇ ਜਾ, ਉਹ ਪਤਾ ਲੱਗੀ ਜਾਊਗਾ ਮੈਨੂੰ, ਹੱਥ ਨੇ ਚੜੋ ਮੈਨੂੰ।
ਬਸ ਹੁਣੀ ਪਾੜ ਦਾਂਗੇ
ਹੁਣ ਚਾੜ ਦਾਂਗੇ,
ਜਿਵੇਂ ਹੁਣ
ਇੱਥੇ।
ਜਾਂਦੇ ਜਾਂਦੇ ਚਾੜ ਜਾਂਗੇ।
ਉਹ ਬੈਠਾ ਕੰਪਿਊਟਰ ਤੇ, ਉਹ ਦੇਖ ਲੂਗਾ ਆਨਲਾਈਨ।
ਹਾਂਜੀ ਹਾਂਜੀ ਹਾਂਜੀ।
ਕਿੱਥੇ ਬੈਠੇ ਜੀ?
ਇੱਥੇ ਵਾਲੇ ਬਈ ਉਹ ਟਰੈਕਟਰੀ ਦਾ ਕਰਦੇ ਨੇ ਦੋਨੇ ਜਵਾਕ।
ਓਕੇ।
ਪਾਣੀ ਆ ਗਿਆ ਜੀ।
ਕਿੰਨਾ ਹੋ ਗਿਆ?
ਹਣੀ
ਪਾਣੀ ਤਾਂ ਨਹੀਂ ਆਇਆ।
ਕਿੰਨਾ ਹੋ ਗਿਆ ਨੀ?
ਪਾਣੀ ਆ ਗਿਆ ਜੀ।
ਪਾਣੀ ਆ ਗਿਆ, ਉੱਪਰ ਕਰੀ ਮਾੜਾ ਜਿਹਾ, ਉੱਪਰ ਕਰੀ।
ਸਾਡੇ ਨਾਲ ਥੋੜੀ ਜਿਹੀ ਕਲੋਲ ਹੋ ਗਈ ਨਾ ਚੱਲ ਹਣੀ।
ਚੱਲ ਥੱਲੇ ਜਾਣ ਦੇ।
ਗੱਡੀ ਫਸ ਗਈ ਪਹਾੜਾਂ ਤੇ। ਕਾਰਨ ਇਹ ਸੀਗਾ ਕਿ ਮਸ਼ੀਨ 'ਚ ਵਜਨ ਬਹੁਤ ਹੈ, ਗੱਡੀ ਨੇ ਵਜਨ ਖਿੱਚਿਆ ਨਹੀਂ ਹੈਗਾ। ਤੇ ਹੁਣ ਸਾਡੇ ਬੰਦੇ ਕੋਈ ਨਾ ਕੋਈ ਜੁਗਾੜ ਕਰਨ ਲੱਗੇ ਨੇ। ਤਾਂ ਤੁਸੀਂ ਪਹਾੜ ਦੇਖ ਸਕਦੇ ਹੋ ਕਿੰਨੇ ਡੂੰਘੇ ਨੇ।
ਆ ਲਓ ਜੀ।
ਮੈਂ ਕਰਦਾ ਨੂੰ ਫੋਨ ਕਰੂੰਗਾ, ਕੈਮਰਾ ਮਾਰੀ ਜਾਂਦੇ ਨੇ।
ਨਾ ਨਾ, ਇਹ ਚ ਵੀਡੀਓ ਪਾ ਦਾਂਗੇ, ਉਹ ਚ ਲਿੰਕ ਭੇਜ ਦਿਓ ਜੀ ਉਹਨਾਂ ਨੂੰ।
ਅੱਛਾ, ਨਹੀਂ ਹੁਣ ਜੂ
ਉੱਪਰ ਕਰੀ ਮਾੜਾ ਜਿਹਾ, ਉੱਪਰ ਕਰੀ ਮਾੜਾ ਜਿਹਾ, ਉੱਪਰ ਕਰ। ਹਾਂ, ਬਸ ਥੱਲੇ ਕਰ ਹੌਲੀ ਹੌਲੀ।
ਅੱਛਾ, ਫੋਨ ਤੇ ਹੈਗਾ ਕੰਮ।
ਚੱਲ ਜਾਣ ਦੇ।
ਉਹ ਚੱਲ
ਅੱਛਾ।
ਉਹ ਚ ਦੇ ਦੂਗਾ। ਉਹ ਜਾਈ ਜਾਂਦਾ ਥੱਲੇ।
ਆ ਗਈ ਪਾਣੀ।
ਹੂੰ, ਆ ਗਿਆ ਕੰਮ ਕੁਛ?
ਹਾਂਜੀ ਹਾਂਜੀ ਹਾਂਜੀ।
ਪਾਣੀ ਆਈ ਜਾਂਦਾ।
ਕਿੰਨਾ ਹੋ ਗਿਆ ਦੇਖੀ, ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਇੱਥੇ?
ਚੱਲ ਜਾਣ ਦੇ ਥੱਲੇ,
ਆਪਣੇ ਸਾਰਿਆਂ ਨੇ ਇਹਨਾਂ ਦੇ ਉਧਰ।
ਤਾਂ ਜਾ ਕੇ ਛੱਡੀ।
ਪਾਣੀ ਨਿਕਲਿਆ ਹੋਇਆ ਤੀ ਉਹ। ਅੱਛਾ।
ਪਾਣੀ ਬਈ ਤੇ ਜਾਣ ਦੇ ਥੱਲੇ,
ਅਜੇ ਨਿੱਤਰ ਜੋ।
ਥੱਲੇ ਹੋ ਜੀ ਸਾਫ।
ਉਹ ਪਈ ਪਈ ਫਰਕ ਥੱਲੇ ਹੋ ਗਿਆ ਸਾਫ।
ਹੂੰ।
ਹੁਣ ਤਾਂ ਮੋਟਰ ਦਾ ਹੀ ਦੋ ਦਿਨਾਂ ਬਾਅਦ ਚੈੱਕ ਕਰਦੇ ਆ ਬੋਰ ਤਾਂ।
ਅੱਛਾ, ਮੋਟਰ ਕੱਢੀ ਤੋਂ ਬਾਅਦ ਹੀ।
ਸਾਨੂੰ ਤਾਂ ਮੈਂ ਕੱਢੀ ਹੋਈ ਹੈ ਮੋਟਰ, ਇਹਦਾ ਮੁੜਦੇ ਤੀ ਇਹ।
ਹਾਂਜੀ ਹਾਂ,
ਉਹ ਇਹਨੇ ਬਾਈ। ਹਾਂ ਹਾਂ, ਕੋਈ ਨਾ ਬਾਈ, ਧੰਨਵਾਦ।
ਉਹ ਇਹ ਕੱਲ ਕੱਢਣੀ ਦੀ ਮੋਟਰ ਇਹਨਾਂ ਨੇ ਗਲਤ ਗੱਲ।
ਇਹਨੇ ਇਹਨੇ ਮੈਂ ਇਹਨੂੰ ਕਿਹਾ ਤੀਆ, ਇਹ ਕਹਿੰਦਾ ਉਹਨਾਂ ਦਾ ਫੋਨ ਆ ਗਿਆ, ਕਹਿੰਦਾ ਅਸੀਂ ਕੱਲ ਨੂੰ ਆਵਾਂਗੇ।
ਵੀ ਚਾਰ ਵਜੇ ਅੱਠ, ਮੈਨੂੰ ਤਾਂ ਆਪ ਦੇ ਅੱਠ ਦੇ ਸ਼ਾਮ ਨੂੰ ਹੋਣਗੇ ਕਦੇ ਮੰਨਣੇ ਗੱਲ।
ਹੂੰ ਹੂੰ ਮਾਂ ਬਈ ਫਿਰ
ਇਹ ਫਿਰ ਤੜਕੀ ਇਹਨਾਂ ਨੇ ਕਿਤੇ ਤੜਕੀ ਤੜਕੀ ਚਾਰ ਵਜੇ ਕਹੇ ਬਾਈ ਇਹਨਾਂ ਨੇ।
ਹੌਲੀ ਚੱਲੀ, ਹੌਲੀ ਚੱਲੀ ਹੁਣ ਵੀ ਇੱਥੇ।
ਹੌਲੀ ਹੌਲੀ ਚੱਲੀ ਬਾਈ।
ਪਾਣੀ ਨਿੱਤਰਿਆ ਇੰਨਾ ਬਹਿਣੀ ਬਹਿ ਜਾਂਦਾ ਫਿਰ ਤਾਂ ਲੋਟ ਆ ਜਾਂਦਾ।
ਚਲੋ ਹਲੇ ਜੇ ਪਾਣੀ ਰਲਦਾ ਉੱਥੇ ਪਤਾ ਲੱਗ ਜੂਗਾ।
ਪਾਣੀ ਨਿੱਤਰਦਾ ਨਹੀਂ ਕਸਨਾ ਬਾਈ।
ਨਿੱਤਰ ਜੂ ਪਾਣੀ ਦੋ ਦਿਨਾਂ ਬਾਅਦ ਹੁੰਦਾ ਜੀ ਸੈਟਿੰਗ ਇਹਦੀ।
ਅੱਛਾ
ਹਾਂ, ਹੁਣ ਹੱਲ ਚੱਲ ਹੋਈ ਹੈ ਹਨਾ।
ਪਤਾ ਤਾਂ ਇਹ 'ਚ ਹੁਣ ਵੀ ਲੱਗ ਜੂਗਾ ਵੀ ਕੀ ਹੋਇਆ ਜੀ।
ਅੱਛਾ,
ਹਾਂਜੀ
ਹੂੰ
ਚਲੋ ਪਤਾ ਲੱਗਣਾ ਚਾਹੀਦਾ ਆਪਾਂ ਨੂੰ।
ਹਾਂ, ਫਾਲਟ ਦਾ ਪਤਾ ਲੱਗ ਜੇ
ਬੋਰ ਹੀ ਦੇਖਣਾ ਪਊ ਪਹਿਲਾਂ ਕਿੰਨਾ ਵਿਹਲਾ, ਕੀ ਗੱਲਬਾਤ ਹੈ। ਪਹਿਲਾਂ ਤਾਂ ਬੋਰ ਦੀ ਤਾਂ ਇਹਦਾ ਪਤਾ ਲੱਗੇ ਵੀ ਕਿੰਨਾ ਬੋਰ ਆ ਹੁਣ ਇਹ। ਮੈਨੂੰ ਲੱਗਦਾ
ਬੋਰ ਜ਼ਿਆਦਾ ਤਿੰਨ ਸੌ ਸੱਤਰ ਦੋ ਸੌ ਸੱਤਰ ਬਾਈ ਯਾਰ।
ਕੋਈ ਨਾ, ਬਸ ਹੁਣ ਪਤਾ ਲੱਗ।
ਬੋਰ ਦਾ ਪਤਾ ਲੱਗ ਗਿਆ ਆਪਾਂ ਨੂੰ। ਮੇਰੇ ਹਿਸਾਬ ਨਾਲ ਤਾਂ ਦੋ ਸੌ ਸੱਤਰ ਹੋਣਾ, ਦੇਖੋ ਵੀ ਪਤਾ ਨਹੀਂ ਲੱਗਦਾ ਮਸ਼ੀਨ ਨਾਲ ਵੱਧ ਪਤਾ ਮਾਰੋ।
ਨਾ। ਜਿਹੜੀ ਆਪਣੀ ਇਹ ਕੈਮਰਾ ਜਾ ਰਿਹਾ,
ਗਿਆਰਾਂ ਬਾਰਾਂ ਸਾਲਾਂ ਦੀ ਗੱਲ ਹੋ ਗਈ, ਪਤਾ ਨਹੀਂ
ਹਾਂਜੀ ਹਾਂਜੀ
ਕੈਮਰੇ ਤੇ ਮੀਟਰ ਉਹ
ਹਾਂ ਜੀ
ਹਾਂਜੀ ਹਾਂ ਹਾਂਜੀ
ਤਾਰ ਤੇ,
ਹਾਂ, ਸਾਰਾ ਕੁਛ ਸਾਰਾ ਕੁਛ ਹੈ ਜੀ।
ਹਾਂਜੀ ਹਾਂ।
ਹਾਂ ਤਾਰ ਤੇ ਉਹ ਚਾਹੀਦਾ।
ਦੱਸੂਗਾ ਵੀ ਹੋਰ। ਇਹ ਇਕੱਲੇ ਕਰਕੇ ਪਾਣੀ ਦਾ ਘੱਟ ਹੀ ਰੋੜਦਾ ਸੀ ਉਰੇ।
ਹੌਲੀ ਹੌਲੀ
ਹੌਲੀ ਬਾਈ,
ਧੰਨ ਪਰੇ ਤੋਂ ਲਿਆ ਜਾ ਕੇ ਟਰੈਕਟਰ ਤੜਕੇ ਉਹਨੇ ਸੋਹਣੇ ਜਾ ਰਹੇ ਤੇ ਉਹਦੇ।
ਖੜਾ ਲਾ ਕੈਮਰਾ ਹੈ ਨਹੀਂ,
ਇਧਰੋਂ ਗੱਲ ਸੁਣ ਦੇ ਦੋ
ਦੋ ਮਿੰਟ ਬੋਲੋ ਨਾ।
ਕੈਮਰਾ ਖੜਾ ਕੇ ਰੱਖੋ ਰੇ,
ਖੜਾ ਲਾ ਬਾਈ,
ਉੱਪਰ ਕਰ।
ਥੋੜਾ ਜਿਹਾ ਉੱਪਰ।
ਹਾਂ ਚਲੋ ਹੋ ਰਹੀ ਹੈ।
ਹੂੰ।
ਕਿੰਨਾ ਹੋ ਗਿਆ ਦੇਖੀ,
ਤੁਹਾਨੂੰ ਪਤਾ ਲੱਗਣਾ, ਸਾਨੂੰ ਕੋਈ ਪਤਾ ਨਹੀਂ ਲੱਗਦਾ ਕਿੱਥੇ ਹੋ।
ਥੱਲੇ ਕਰੀ ਹੈ ਨਹੀਂ, ਹੌਲੀ ਹੌਲੀ
ਮਿੱਟੀ ਕਰਕੇ ਮਸਲਾ ਦਾ ਨਿੱਤਰਿਆ ਪਾਣੀ ਹੋਵੇ ਤਾਂ ਹਿਸਾਬ।
ਹੌਲੀ ਹੌਲੀ ਹੌਲੀ
ਜਮੀ ਆਰਾਮ ਨਾਲ ਦੇਖ।
ਪੂਰੀ ਹੈ। ਕਿੰਨੇ ਫੁੱਟ ਹੋ ਗਿਆ ਉਰੇ ਦੇਖੀ ਮੜਾ ਜਾ। ਉੱਪਰ ਵੀ ਪਾਣੀ ਖੜਾ, ਥੱਲੇ ਵੀ ਖੜਾ ਵਾ ਉਸ ਵਾਂਗੂ।
ਪੂਰੇ ਪਾਣੀ ਉਹ ਕਰਦਾ ਹੀ ਹੈ ਨਾ, ਹਲ ਚਲ ਹੋਈ ਆ, ਗੋਲ ਘੁੰਮ ਰਿਹਾ ਪਾਣੀ।
ਉਰੇ ਹਲਚਲ ਹੋ ਰਹੀ ਹੈਗੀ।
ਸਰ ਕਹਿੰਦਾ ਚਲਾ ਲਈ ਮੋਟਰ ਤਾਂ, ਤੇ ਇਹ ਹੁਣ ਮੋਟਰ ਨਿਕਲ ਗਈ, ਕਹਿੰਦਾ ਪਾਉਣੀ ਆ ਇਹ ਆਪਾਂ ਨੇ।
ਇਹਦਾ ਤਾਂ ਕੰਮ ਹੋਊਗਾ ਹਲੇ ਬਹੁਤ ਆ।
ਫਿਰ ਮੈਂ ਫਿਰ ਮੈਂ ਜਾਵਾਂ ਫਤਿਹਾਬਾਦ ਕਹਿੰਦਾ ਹੈ ਕਿੰਨੇ ਦਿਨ ਫੋਨ ਕਰਦੀ।
ਵਗ ਜਾ ਜਾ ਵਗ ਜਾ। ਮੈਂ ਮੈਂ ਹਾਂ
ਚੱਲ ਥੱਲੇ ਚੱਲ ਹਨੀ।
ਉਹ ਉਹ ਨਹੀਂ ਨਾ ਜਾਓ ਟਿੱਕੇ ਜਿਹੇ।
ਕੀ ਚੀਜ਼ ਹੈ?
ਪਾਣੀ ਬਾਈ ਕਹਿੰਦਾ।
ਕਿਤੇ ਕਿਤੇ ਰੇਤਾ ਚੱਕ ਲੈਂਦੀ, ਕਿਤੇ ਕਿਤੇ ਚੱਕਦੀ ਨਹੀਂ ਹੈਗੀ।
ਹਾਂ ਇਹ ਹੈ, ਉਹ ਮਾੜੀ ਮੋਟਾ ਨਾ ਜੈਨ ਮੇਰੇ ਹਿਸਾਬ ਨਾਲ ਜੈਨ
ਹਾਂ, ਐ
ਮੈਨੂੰ ਤਾਂ ਐਂ ਲੱਗਦਾ ਕਿਤੇ ਮੋਟਰ ਨਾਲ ਧੜਕਾ ਮਾਰਦੀ ਹੋਵੇ, ਥੱਲੋਂ ਭੜੋਲੀਆਂ ਹੱਲਿਆ ਕੇ ਖਿੱਚੀ ਜਾਂਦੀ ਹੋਵੇ,
ਨਹੀਂ,
ਤੜਕਦੀ ਬਹੁਤ ਹੈ ਬਾਈ ਇਹ,
ਤੜ
ਉਹਦੇ ਨਾਲ ਹੀ ਉਹ ਖਿੱਚਦੀ ਹੋਵੇ ਹੈ ਹਲਚਲ ਨਾਲ ਹੀ।
ਤੜਕਦੀ ਇਹ ਬਹੁਤ ਹੈ।
ਕਿੰਨੇ ਕੁ ਟਾਈਮ ਦੀ ਰੇਤਾ ਚੱਕਣ ਲੱਗੀ ਹੈ ਇਹ?
ਇਹ ਯਾਰ ਦੋ ਸਾਲ ਪਹਿਲਾਂ ਰੋ ਆਇਆ ਸੀ, ਠੀਕ ਹੈ। ਰੋ ਤੋਂ ਬਾਅਦ ਇਹਨੇ ਕੀ ਕਰਿਆ, ਉਰੇ ਲਵੇ ਇਹਦੇ ਮੋਗਾ ਹੋ ਗਿਆ। ਮੋਗਾ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਨੇ ਸਾਈਡ ਤੋਂ ਮਿੱਟੀ ਪਾਤੀ।
ਇਹਦਾ ਸਾਈਡ ਤੋਂ ਮਿੱਟੀ ਪਈ ਹੋਈ।
ਕਿੰਨੇ ਕਿੰਨੇ ਫੁੱਟ ਹੋ ਗਿਆ
ਹੋ ਸਕਦਾ ਪੱਖੇ ਦਾ ਕੰਮ ਭਾਲਦੇ ਉਹਦੇ ਕਰਕੇ ਤੜਕ
ਹੈ?
ਨਾ ਨਾ, ਪੱਖਾ ਜਮੀ। ਮੋਟੂ ਨੂੰ ਪੁੱਛ।
ਆ ਬਾਈ ਤਾਂ ਕਹੀ
ਚੱਲ
ਮੋਟੂ, ਪੱਖੇ ਦਾ ਕੰਮ ਕਿੰਨਾ ਤਕੜਾ ਸੀ ਕਰਿਆ ਹੋਇਆ ਸੀ।
ਉਹ ਦੋ ਮਿੰਟ ਜਸਪਾਲ।
ਨਾ ਹੁਣ ਨਹੀਂ, ਹੁਣ ਦੀ ਗੱਲ ਕਰਦੇ ਹੁਣ।
ਥੱਲੇ ਕਰੀ।
ਪਰ ਚੱਕਰ ਤਾਂ ਇਹ ਹੈ, ਪੱਖਾ ਹੁਣ ਕਿੱਥੇ ਭਾਲੂ ਇੱਕ ਲਗਤ ਜਾ ਕੇ।
ਹੈ
ਇਹਨੂੰ ਪੁੱਛ ਮੋਟੂ ਨੂੰ, ਅਸੀਂ ਨੇ ਲੀਡਾਂ ਕੱਢੀਆਂ ਜਦੋਂ ਪੱਖਾ ਹੈਗਾ ਸੀ, ਚੂੰ ਵੀ ਕਰਦਾ ਸੀ
ਨਾ ਵੀ
ਕੀ ਹੋ ਗਿਆ?
ਐਨ ਸਿਰੇ।
ਤਾਂ ਚੱਕ ਕੈਮਰਾ, ਤਾਂ ਚੱਕ
ਬਸ ਇੱਥੇ ਭਰਿਆ ਹੋਇਆ ਜੀ।
ਥੱਲੇ ਕਰ,
ਆ ਗਿਆ
ਤਾਂ ਚੱਕ ਕੇ ਸਾਡੀ ਦੁਬਾਰਾ ਤੋਂ ਹੋਰ।
ਆਹ ਦੇਖ ਕੀ ਹੈ ਜੀ,
ਉਰੇ ਪੜੋਲੀ ਹਿੱਲ ਰਹੀ, ਪੜੋਲੀ ਹਿੱਲ ਰਹੀ,
ਹੂੰ, ਇਹ ਪੜੋਲੀ ਦੇ ਜੈਨ ਪੜ ਰਹੇ ਮੈਨੂੰ।
ਹਿੱਲ ਰਹੀ ਹੈ ਉਰੇ, ਹਿੱਲ ਰਹੀ।
ਪੜੋਲੀ ਹੱਲੀ ਕਿੰਨੇ ਦੇ ਮੋਟਰ ਪਈ ਹੋਈ ਸਾਡੀ? ਦੋ ਸੌ ਦਸ ਤੇ।
ਹੂੰ,
ਹਾਂ, ਬਸ ਉੱਥੇ ਜਾ ਕੇ ਪੜੋਲੀ ਹਿੱਲ ਰਹੀ ਹੈ।
ਚੱਲ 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 ਥੱਲੇ ਭੇਜੀ ਥੱਲੇ।
ਤਾਂ ਹੀ ਉਰੇ।
ਜੈਨ ਜਿਹੜਾ ਆਇਆ ਵਿੱਚ ਹਨਾ,
ਹਾਂ, ਬਸ ਉਹਦੀ ਕੈਮਰਾ ਪਰ ਆਇਆ ਹੁੰਦਾ ਫਿਰ ਤਾਂ ਫੜਿਆ ਜਾਂਦਾ ਰੋਗ।
ਉਹਦੀ ਫਿਰ ਤਾਂ
ਹਾਂ,
ਤਾਰਾਂ ਨਿਕਲੀਆਂ ਪਈਆਂ ਨੇ।
ਤਾਰਾਂ ਕਿਹੜੀਆਂ? ਪੜੋਲੀ ਦੀਆਂ ਨਾ।
ਭੜੋਲੀ ਦੀ
ਚੱਲ ਕਿੰਨਾ ਉਰੇ?
ਡਰਾਈਵਰ ਉਰੇ ਕੀ ਨੇ?
ਸੋਲਾਂ।
ਉੱਪਰ ਕਰੀ,
ਉਹ ਡੂੰਗਾ ਤਾਂ ਹੈਗਾ ਫਿਰ ਉਰੇ ਪੜੋਲੀ ਹੋ ਰਹੀ ਹੈ, ਪੜੋਲੀ ਹਿੱਲ ਰਹੀ ਹੈ ਜਿਹੜੀ ਉਹ ਜੈਨ ਆਇਆ ਦੀ, ਉਹ ਪੜੋਲੀ ਹਿੱਲੀ ਹੋਈ ਹੈ।
ਕਰ ਥੱਲੇ ਕਰ,
ਹਾਂ, ਉਦੋਂ ਕਹਿ ਕੈਮਰਾ
ਉਹ ਜਿਹੜਾ ਜੈਨ ਆਇਆ ਸੀ ਜੈਨ ਵਿੱਚੋਂ ਨਿਕਲ ਗਿਆ ਉਹ ਚੱਜਣਾ
ਜੈਨ ਉਹਦਾ ਆਪਾਂ ਕੱਢਿਆ ਨਹੀਂ ਮੋਟੂ ਤੂੰ?
ਪਿਛਲੇ ਸਾਲ ਆਇਆ।
ਹਾਂ, ਪਿਛਲੇ ਕਾਹਨੂੰ ਯਾਰ, ਜਦੋਂ ਆਪਾਂ ਨੇ ਜੀਰੀ
ਚੱਲ ਜਾਣ ਦੇ
ਖੜ ਜਾ, ਚੁੱਪ ਕਰਿਆ, ਦੇਖ ਕਰ ਲੈਣਾ ਬਾਈ।
ਲਾਉਣ ਲੱਗੇ ਸੀ, ਉਦੋਂ ਹੀ ਉਦੋਂ ਹੀ ਆਇਆ।
ਜਾਣ ਦੇ ਜਾਣ ਦੇ। ਪਾਣੀ ਇੱਥੇ ਹੀ ਬਣਿਆ ਹੋਇਆ ਜਿਆਦਾ। ਦੋ ਸੌ ਸਤਾਰਾਂ ਤੇ ਪੜੋਲੀ ਲਈ ਫਿਰ ਤਾਂ ਡਰਾਈਵਰੀ ਵੀ ਥੋੜੀ ਜਾਊਗੀ, ਬਸ ਕਦੀ ਡਰਾਈਵਰੀ ਹੋਊਗੀ
ਦੋ ਸੌ ਵੀਹ ਤਾਂ ਹੋ ਗਈ ਬਈ, ਥੋੜੀ ਮੋਟੀ ਰਹਿ ਗਈ ਫਿਰ।
ਬਸ ਉੱਥੇ ਲਵੀ,
ਅੱਠ ਅੱਠ ਸੱਤ ਫੁੱਟ ਦੀ ਮੋਟਰ ਆ, ਦੋ ਸੌ ਦਸ ਮਾਲ ਹੈ।
ਬਸ ਫਿਰ ਲਵੀ।
ਉੱਨੀ ਇੱਕੀ ਦਾ ਫਰਕ ਹੁੰਦਾ, ਅੱਧਾ ਅੱਧੇ ਇੰਚ ਦਾ ਲਾ ਲੈ, ਪੌਣੇ ਪੌਣੇ
ਹਾਂ
ਉੱਥੇ ਹੀ ਜਾ ਕੇ ਪੱਟੀ ਜਾਂਦੀ ਹੈ ਖੌਰੂ
ਇੰਚ ਦਾ, ਕੀ ਗੱਲ।
ਕਿੰਨਾ ਹੋ ਗਿਆ ਦੇਖੀ, ਉੱਪਰ ਕਰ, ਉੱਪਰ ਕਰੀ। ਉਲਝਿਆ ਹੋਇਆ ਹੋਰ ਕੰਮ।
ਹੈ।
ਉੱਪਰ ਕਰ ਹੋਰ।
ਥੱਲੇ ਕਰ ਹੌਲੀ ਹੌਲੀ ਜਮਾ, ਉੱਪਰ ਕਰੀ, ਉੱਪਰ ਥੱਲੇ ਕਰ ਹੌਲੀ ਹੌਲੀ, ਜਮਾ ਹੌਲੀ ਹੌਲੀ ਥੱਲੇ ਕਰੀ। ਕਿੰਨਾ ਹੋ ਗਿਆ ਉਰੇ ਦੇਖੀ ਮੜਾ ਜਾ, ਉਰੇ ਉੱਪਰੋਂ ਲੈ ਲੈ। ਕਿੰਨਾ ਹੋ ਗਿਆ ਦੇਖੀ? ਫਿਰ ਤਾਂ ਡਿੱਗੀ ਜਾਂਦਾ ਲੈ ਵੀ।
ਰੇਗੜ ਪਾਈ ਉਹ ਦੋ ਟਰਾਲੀਆਂ ਬਾਈ।
ਨਹੀਂ, ਉਹ ਤਾਂ ਫਿਰ ਸਾਈਡ ਦੇ ਪਾ ਤੀ ਨਾ,
ਅਰੇ ਹਾਂ, ਸਾਈਡ ਦੀ ਬਸ।
ਕਰ ਥੱਲੇ ਕਰ, ਹੌਲੀ ਹੌਲੀ ਥੱਲੇ ਕਰੀ।
ਸਾਈਡ 'ਤੇ ਮਿੱਟੀ ਦਾ ਫਿਰ ਪਾਉਣੀ ਪੈਂਦਾ, ਬਾਜਰੀ ਪਾ ਕੇ ਨਾ ਮਿੱਟੀ ਦਾ ਫਿਰ ਆਲਾ ਦੁਆਲਾ ਤਾਂ ਠੋਕਣਾ ਹੀ ਪੈਂਦਾ ਇਹਦਾ।
ਹਾਂ, ਦੋ ਸੌ ਦਸ ਜਦੋਂ ਪਾਈ ਆ ਉਦੋਂ ਆਪਾਂ ਨੇ,
ਉਹਦਾ ਪਹਿਲਾਂ ਵੀ ਪਾਈ ਤੀ ਮਿੱਟੀ ਦਾ,
ਜਦੋਂ ਆਪਾਂ ਨੇ ਮਿੱਟੀ ਪਾਈ ਦੀ ਉਦੋਂ ਕੈਮਰੇ ਨਾਲ ਚੈੱਕ ਕਰੋ ਜਾਂਦਾ, ਫਿਰ ਰਾਜ ਫੜਿਆ ਜਾਂਦਾ ਉਹਦੀ, ਕਿਉਂ ਉਹਦੀ ਦੱਸ ਦਿੰਦਾ।
ਉਦੋਂ ਤਾਂ ਹੱਲ ਹੋ ਜਾਂਦਾ ਬਈ,
ਹੁਣ ਥੋੜ੍ਹਾ ਜਿਹਾ ਨਿੱਤਰਿਆ ਵੀ ਨਹੀਂ ਨਾ ਪਾਣੀ,
ਉਦੋਂ ਮੈਂ ਫੋਨ ਨਹੀਂ ਕਰਿਆ ਕਰਿਆ ਤੈਨੂੰ, ਸਾਲ ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਏ।
ਹੁਣ ਸਾਫ਼ ਨਹੀਂ ਹੋਇਆ ਨਾ ਪਾਣੀ, ਉਹੀ ਚੱਕਰ ਪਿਆ।
ਸਾਫ਼ ਹੋ ਯਾਰ, ਚੱਲੀ ਜਾਇਆ ਕਰੇ।
ਪਾਣੀ ਤਾਂ ਸਾਹਮਣੇ ਦਿਖਦਾ ਬਈ, ਉਹ ਤਾਂ ਸਾਹਮਣੇ ਹੀ ਆ ਜਾਂਦਾ।
ਅੱਛਾ ਅੱਛਾ, ਬਾਕੀ ਤੁਹਾਨੂੰ ਨੌਲੇਜ ਹੈ ਬਾਈ ਇਹਦਾ ਇਸ ਚੀਜ਼ ਦੀ, ਹੁਣ ਸਾਨੂੰ ਤਾਂ ਪਤਾ ਨਹੀਂ।
ਇਹ ਤਾਂ ਜਿਹੜੀ ਚੀਜ਼ ਹੁੰਦੀ ਆ, ਹਾਂ ਮੂਹਰੇ ਆ ਜਾਂਦੀ ਇਹ ਤਾਂ।
ਹੂੰ।
ਹਾਂ, ਉੱਧਰ ਬੈਠ।
ਕਿੰਨਾ ਹੋ ਗਿਆ ਹੁਣ?
ਇਹ ਤਾਂ ਕੱਲ ਪਰਸੋਂ ਵੀ ਰੇਗੜ ਚੱਕੀ ਗਈ ਰੇਗੜ, ਮੈਂ ਆਖਿਆ ਮਹਾ ਰਹਿਣ ਦੋ, ਇਹ
ਬਸ
ਹੋਰ ਜ਼ੋਰ ਮਾਰੀ ਗਈ ਮੋਟਰ।
ਕੜਾ ਦੀ ਵਾਰੀ
ਦੋ ਸੌ ਦਸ ਤੇ ਟੁੱਟਿਆ ਹੋਊ ਉੱਧਰ ਇਕੱਤੀ ਤੇ।
ਉੱਪਰ ਕਰੀ, ਥੱਲੇ ਕਰ।
ਉੱਪਰ ਗੇਟ ਮਾਸਟਰ ਤੋਂ ਫੋਨ ਆਉਂਦਾ।
ਬਸ ਬਸ ਕੋਈ ਨਾ ਕਰ ਦੇਗਾ। ਬਸ ਕੱਢ ਦੇ ਵਾਰੀ। ਦੋ ਸੌ ਇਕੱਤੀ ਤੱਕ ਤਾਂ ਬੋਰ ਵੇਲਾ ਹੀ ਇਹ ਆਪਣਾ।
ਹਾਂ, ਅਸਾਂ ਦੂਜੇ ਥੱਲੇ ਟੁੱਟ ਰਿਹਾ।
ਹਾਂ, ਦੋ ਸੌ ਜਿਹੜੀ ਆਪਣੀ ਸੋਲਾਂ ਤੋਂ ਲੈ ਕੇ ਜਿਹੜੀ ਅੱਠ ਫੁੱਟ ਦੀ ਭੜੋਲੀ ਹੁੰਦੀ ਹੈ, ਸੋਲਾਂ ਤੇ ਚਾਰ ਚੌਵੀ, ਚੌਵੀ ਤੱਕ ਜਿਹੜੀ ਆ ਭੜੋਲੀ ਟੇਢੀ ਹੋਈ ਹੋਈ ਹੈ ਇੱਕ ਇਹ।
ਅੱਛਾ ਜੀ।
ਦੋ ਸੌ ਇਕੱਤੀ ਤੱਕ ਹੀ ਹੈ ਵੇਲਾ ਟੋਟਲ ਬੋਰ ਹੋਣੇ ਇਹ।
ਦੋ ਸੌ ਇਕੱਤੀ ਤੱਕ, ਦੋ ਸੌ ਦਸ ਤੱਕ ਮਾਲ ਪੈ ਰਿਹਾ, ਬਸ ਉਹਦੇ ਨਾਲ ਹੀ ਲੱਗ ਰਿਹਾ ਜਾ ਕੇ ਇੱਕ ਹਿਸਾਬ ਨਾਲ।
ਨਾਲ ਹੀ ਲੱਗ ਰਿਹਾ।
ਹੂੰ
ਤਾਂ ਇੱਕ ਹੱਲ ਹੈ ਚ ਬੋਰ ਵਿਹਲਾ ਕਰਨਾ ਪਊਗਾ ਇਹਦਾ, ਇਹ ਬੋਕੀਆਂ ਲਾ ਕੇ ਬੋਰ ਵਿਹਲਾ ਕਰਕੇ ਪਾਣੀ ਮਿਲਦਾ ਨਹੀਂ ਇਹਨੂੰ, ਉੱਤੋਂ ਹੀ ਪਾਣੀ ਮਿਲਦਾ, ਉਹੀ ਪਾਣੀ ਚੱਕੀ ਜਾਂਦੀ ਹੈ।
ਹਾਂ,
ਪਾਣੀ ਪ੍ਰੈਸ਼ਰ ਤਾਂ ਪੂਰਾ ਸਾਰਾ।
ਜਿਹੜਾ ਪ੍ਰੈਸ਼ਰ ਪੂਰਾ ਉੱਥੋਂ ਪਾਣੀ ਬਣਿਆ ਹੋਇਆ ਉੱਪਰਲੇ ਜਿਹੜਾ ਪਾਣੀ ਹੁੰਦਾ ਡੇਢ ਸੌ ਵਾਲਾ
ਪ੍ਰੈਸ਼ਰ ਕਾਹਨੂੰ
ਹੂੰ ਹੂੰ ਸਾਰਾ ਫੈਕਟਰੀ ਆ ਗਿਆ ਨਾ ਸਾਰਾ ਟੋਟਲ।
ਮੰਨ ਲਓ ਪਾਣੀ ਉਹੀ ਆ ਸਾਰਾ। ਉਹ ਫੈਂਟਰ ਥੱਲੜੇ ਦੇ ਤੇ ਫੈਂਟਰ ਦਾ ਤਾਂ ਪਤਾ ਹੀ ਨਹੀਂ ਹੈਗਾ, ਜਿਹੜਾ ਉੱਪਰ ਨਹੀਂ ਹੈ ਤਾਂ ਬਿਨਾਂ ਫੈਂਟਰ ਤੋਂ ਹੀ ਪਾਣੀ ਚੱਲੀ ਜਾਂਦਾ ਜੀ ਕੰਮ।
ਹਾਂ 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 ਹਾਂ।
ਉਹਦਾ ਟੁੱਟੀ ਹੋਈ ਤਾਂ ਭੜੋਲੀ ਹਿੱਲੀ ਹੋਈ ਆ, ਉੱਥੋਂ ਪਾਣੀ ਆ ਰਿਹਾ।
ਆ ਗਿਆ ਬਾਈ, ਇੱਕ ਮਿੰਟ।
ਪੜੋਲੀ ਜੈਨ ਹਿੱਲ ਗਿਆ ਦੀ ਜੈਨ।
ਥੱਲੇ ਕਰੀ ਮਾੜਾ ਜਾ, ਆ ਦੇਖ ਆ ਤੈਨੂੰ ਭੜੋਲੀ ਦਿਖਾਵਾਂ। ਥੱਲੇ ਕਰ,
ਉਹ ਜੈਨ ਨਹੀਂ ਪਾਇਆ ਚੱਜ ਨਾਲ, ਜੈਨ ਜੂਨ ਨਹੀਂ ਪਾਈ ਨਾ।
ਥੱਲੇ ਕਰ ਹੌਲੀ ਹੌਲੀ। ਆ ਦੇਖ ਲੈ ਕਦਾਂ ਰੋਕ, ਆ ਦੇਖ ਲੈ, ਉੱਪਰ ਕਰੀ ਮਾੜਾ ਜਿਹਾ, ਆ ਦੇਖ ਲੈ,
ਹਾਂ, ਉਰੇ ਜੈਨ ਹੈ ਨਾ, ਆਹ ਘਟ ਰਿਹਾ।
ਆ ਗੈਪ ਪਿਆ।
ਥੱਲੇ ਕਰ।
ਹਾਂ, ਗੈਪ ਹੈ ਨਾ।
ਥੱਲੇ ਕਰ।
ਦੇਖੋ ਜੀ,
ਉਹ ਪਾਉਣ ਵੇਲੇ ਨਾ ਤੇਜ਼ੀ ਕਰ ਜਾਂਦੇ ਨੇ ਉਹਨਾਂ ਨੇ।
ਆਹ ਦੇਖੋ ਜੀ, ਇੱਧਰੋਂ ਆਹ ਸਾਰੇ ਖਾਲੀ ਇੱਧਰ ਸਾਈਡ ਤੇ।
ਆਹ ਦੇਖੋ
ਕਿੱਥੇ ਹੈ ਇਹ?
ਕਿੰਨੇ ਫੁੱਟ ਹੈਗਾ ਇਹ ਪਾਣੀ ਤੋਂ ਉੱਪਰ?
ਜਿੱਥੇ ਪਾਣੀ
ਇੱਕ ਸੌ ਸਤਵੰਜਾ ਦੀ ਇਹਦਾ ਪੂਰਾ ਐਨ ਪਾਣੀ ਤੀ ਹੈ।
ਇੱਕ ਸੌ ਸਤਵੰਜਾ ਦੇ ਥੱਲੋਂ ਦੀ ਸਾਈਡ ਦੀ ਜਾ ਕੇ ਸਾਰੀਆਂ ਭੜੋਲੀਆਂ ਹੱਲ ਗਈਆਂ ਇਹ।
ਪਾਣੀ ਪਈ ਗਿਆ ਉਰੇ ਜਾ ਕੇ, ਮੇਰੇ ਉਰੇ ਤੱਕ ਮਿੱਟੀ ਪਈ ਹੈ।
ਉਰੇ ਪਾਣੀ ਪੈ ਗਿਆ ਨਾ ਰੌ ਦਾ।
ਪੂਰੇ ਮਿੱਟੀ ਜਿਹੜੀ ਤੁਸੀਂ ਬਾਬਾ ਉਰੇ ਮਿੱਟੀ ਮੁੱਟੀ ਪਈ ਗਈ, ਜਿਹੜਾ ਉਰੋਂ ਦੀ ਕੰਧ ਨਾਲ ਜਾ ਜਾ ਕੇ ਵਿੱਚੋਂ ਭਰ ਗਿਆ ਬੋਰਾ।
ਹਾਂ,
ਇਹਨੂੰ ਬੁੱਕੀਆਂ ਲਾ ਕੇ ਵਿਹਲਾ ਕਰਕੇ ਦੇਖ ਲੈਣਾ, ਜੇ ਤਾਂ ਬੋਰ ਵਿਹਲਾ ਹੋ ਗਿਆ ਤਾਂ ਤਾਂ ਚੱਲ ਪਊਗਾ, ਜੇ ਨਾ ਬੋਰ ਵਿਹਲਾ।
ਆ ਪੜੋਲੀਆਂ ਦਾ ਕਿਵੇਂ ਹੋਊਗਾ ਹੱਲ?
ਭੜੋਲੀਆਂ ਦਾ ਨਹੀਂ ਸਿੱਧ ਨਾ ਨਾ ਨਾ, ਇਹ ਨਾ ਸਿੱਧੀਆਂ ਹੋਣ, ਇਹ ਤਾਂ ਟੁੱਟਦੀਆਂ ਹੁੰਦੀਆਂ ਨੇ ਇਹ।
ਨਹੀਂ, ਨਿਕਲ ਵੀ ਸਕਦੀਆਂ ਨੇ ਭਰਾ ਇਹ।
ਇਹਨੂੰ ਹਿਲਾਉਣ ਦੀ ਤਾਂ ਲੋੜ ਹੀ ਨਹੀਂ, ਜੇ ਮੋਟਰ ਲੰਘਦੀ ਹੈ, ਸਹੀ ਪੈਂਦੀ ਹੈ, ਨਿਕਲਦੀ ਹੈ, ਫਿਰ ਤਾਂ ਕੋਈ ਲੋੜ ਨਹੀਂ ਹੈਗੀ।
ਹਾਂ, ਤਾਂ ਇਹਦੇ ਉੱਤੇ ਮੋਟਰ ਵੱਜਦੀ ਤੀ ਜਾ ਕੇ, ਵੱਜਦੀ ਹੋਣੀ, ਕਈ ਵਾਰੀ ਵੱਜਦੀ ਹੈ ਕਈ ਵਾਰੀ।
ਵੱਜਦੀ ਹੈ ਮੋਟਰ ਕਿਰਾਂ ਜਦੋਂ ਵੱਜਦੀ ਹੈ ਬਾਈ, ਉਹ ਤਾਂ ਜਦੋਂ ਪਾਣੀ।
ਤਾਂ ਇਹ ਇਹਦੇ ਇਹਦੇ ਲੱਗ ਇਹਦੇ ਨਾਲ ਲੱਗਣ ਕਰਕੇ ਲ- ਵੱਢਦਾ ਹੈ, ਜਿਵੇਂ ਕੇਬਲ ਕੂਬਲ ਵੱਢਦੀ ਹੈ।
ਹੂੰ ਹੂੰ
ਇਹ ਬੋਰ ਦਾ ਤਾਂ ਹੱਲ ਚੱਲ ਹੋ ਰਿਹਾ ਖਾਸੇ ਚਿਰ ਦਾ, ਬਸ ਚੱਲੀ ਜਾਂਦਾ ਬਸ ਇੱਕ।
ਖਾਸ ਤਾਂ ਚੱਲੀ ਜਾਂਦਾ, ਹਲਚਲ ਜ਼ਿਆਦੇ ਹੈ।
ਹਾਂ,
ਬੋਰ ਵਿਹਲਾ ਕਰ ਲਾਂਗੇ ਤਾਂ ਪਾਣੀ ਚੱਟਾ ਵੀ ਹੋ ਸਕਦਾ, ਨਹੀਂ ਵੀ ਹੋ ਸਕਦਾ। ਬੋਰ ਵਿਹਲਾ ਹੁਣ ਦੋ ਸੌ ਕੱਢ ਲੈ ਬਾਰੇ ਬਾਈ, ਕੱਢ ਲੈ।
ਦੋ ਸੌ ਇੱਕ ਸੌ ਸਤਵੰਜਾ ਦੀ ਟੁੱਟ ਰਿਹਾ ਬੋਰ।
ਹਾਂ, ਇੱਕ ਸੌ
ਆ ਗਿਆ, ਆ ਗਿਆ।
ਉਹ ਦੇਖੋ ਦੁਬਾਰੇ ਜੈਨ, ਇੱਕ ਜੈਨ ਹੋਰ ਵੀ ਦੀ ਵਿੱਚ ਦੇਖੀ, ਪੈਕ ਕੁੱਤੇ ਕਰੀ, ਥੱਲੇ ਕਰੀ ਬਸ।
ਥੱਲੇ ਕਰੀ।
ਇੱਕ ਸੌ ਸਤਵੰਜਾ ਦੇ ਛਪੰਜਾ, ਛਪੰਜਾ, ਅਠਵੰਜਾ, ਇੱਥੇ ਸਤਵੰਜਾ।
ਨਾ ਨਾ ਨਾ, ਇੱਕ ਤਾਂ ਸੀਗਾ
ਇਹ ਖੜ ਜਾ ਅੱਗੇ, ਚੱਲ ਖੜ ਜਾ ਅੱਗੇ, ਉਰੇ ਆਊਗਾ ਜੈਨ ਦੇ, ਜੈਨ ਜੇ ਨਿਕਲ ਰਹੇ ਨੇ ਉਹ ਵੀ।
ਹੌਲੀ।
ਆ ਤੇ ਰੋਕ ਦੇ, ਆ ਪਿਆ ਜੈਨ।
ਹੂੰ
ਉਹ ਪਰਾਂ ਨੂੰ ਹੋ ਰਿਹਾ ਯਾਰ।
ਆ ਦਿਖਾ, ਟੇਢਾ ਹੋ ਰਿਹਾ ਜੈਨ।
ਹਾਂ,
ਹੂੰ, ਉਹ ਝੂਟੇ ਨਾਲ ਬਸ ਹੱਲ ਚੱਲ ਹੋ ਜਾਂਦੀ
ਇਹ ਤਾਂ ਜਦੋਂ ਮੋਟਰ ਮਾਰੀ ਗਈ ਹਟੀ ਨਹੀਂ ਹੈਗੀ, ਧੜਕਾ ਮਾਰਦੀ ਸੀ ਮੋਟਰ, ਧੜਕਾ ਮਾਰਨੋਂ ਹਟੀ ਨਹੀਂ ਹੈਗੀ, ਉਹਨੇ ਹਲਿਆ ਹੀ ਗਈ ਸਮਾਂ ਉੱਤੋਂ ਬੋਰ ਨੂੰ।
ਇਹ ਤਾਂ
ਇਹ ਤਾਂ ਇਹਨਾਂ ਤੋਂ ਮੋਟਰ ਮੋਟਰ ਦਾ ਜੰਗਾੜ ਵੀ ਹਿੱਲ ਜਾਂਦਾ ਜੇ ਕੋਈ ਬੰਦ ਹੋ ਜਾਂਦਾ।
ਸਾਰਾ ਹੱਲ ਜਾਂਦਾ ਬਈ, ਇਹ ਤਾਂ ਬਸ ਫਸ ਜਾਂਦਾ ਸਾਰਾ ਕੁਝ, ਜੁਗਾੜ ਫਸ ਸਕਦਾ ਇਹ।
ਇਹ ਤਾਂ ਮੋਟਰ ਮੋਟਰ
ਹੂੰ, ਰੇਤੇ ਨਾਲ
ਵਾਧਾ ਵੱਧ ਜਾਂਦਾ।
ਇੱਕ ਗੱਲ ਹੋਰ ਹੈ, ਦੂਜੇ ਪਲਾਸਟਿਕ ਚੋਂ।
ਫਸ।
ਕੱਢ ਲਾ ਬਾਰੇ ਨਹੀਂ। ਲਓ ਜੀ, ਫਾਈਨਲੀ ਆਪਣਾ ਕੈਮਰਾ ਵੱਜ ਚੁੱਕਾ ਹੈਗਾ ਤੇ ਹੁਣ ਆਪਾਂ ਆਪਣੀ ਤਾਰ ਤੂਰ ਇਕੱਠੀ ਕਰਾਂਗੇ ਤੇ ਉਸ ਤੋਂ ਬਾਅਦ ਮਿਸਤਰੀ ਨਾਲ ਗੱਲ ਕਰਾਂਗੇ, ਪੁੱਛਾਂਗੇ ਵੀ ਕੀ ਪ੍ਰੋਬਲਮ ਆਈ ਆ ਆਪਣੇ ਬੋਰ ਦੇ ਵਿੱਚ। ਹਾਂਜੀ, ਬੋਰ ਆਪਾਂ ਨੇ ਚੈੱਕ ਕਰ ਲਿਆ ਸੀਗਾ, ਇਹ ਕੱਪੜਾ ਆਹ ਬੋਰੀ ਬਾਰੀ ਪਾ ਦਿੱਤੀ। ਆਪਾਂ ਮਿਸਤਰੀ ਨਾਲ ਗੱਲ ਕਰਦੇ ਹਾਂ। ਹਾਂਜੀ ਮਿਸਤਰੀ, ਦੱਸੋ ਕੀ ਡਿਟੇਲ ਆਈ ਬੋਰ ਦੀ?
ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਬੋਰ ਚੈੱਕ ਕਰ ਲਿਆ ਜੀ। ਇਹ ਤਕਰੀਬਨ ਬੋਰ ਦੱਸਣ ਦੇ ਆਧਾਰ ਤੇ ਬਾਈਆਂ ਦੇ ਵੀ ਸਾਢੇ ਚਾਰ ਸੌ ਫੁੱਟ ਵਾਲਾ ਬੋਰ ਹੈ, ਤੇ ਅਸੀਂ ਇਹ ਬੋਰ ਚੈੱਕ ਕਰਿਆ ਹੈਗਾ ਤੇ ਇਹ ਬੋਰ ਹੈਗਾ ਦੋ ਸੌ ਇਕੱਤੀ ਫੁੱਟ।
ਅੱਛਾ ਜੀ।
ਤੇ ਬਾਕੀ ਭਰਿਆ ਉਰੇ ਰੋ ਦਾ ਪਾਣੀ ਆ ਜਾਂਦਾ ਜੀ, ਜਿਹਨੂੰ ਆਪਾਂ ਘੱਗਰ ਕਹਿੰਦੇ ਆ। ਉਰੇ ਪਾਣੀ ਤਕਰੀਬਨ ਵੀਹ ਵੀਹ ਫੁੱਟ ਪਾਣੀ ਉਰੇ ਤਕਰੀਬਨ ਸਾਰੇ ਬੋਰਾਂ ਦੇ ਪੈ ਜਾਂਦਾ ਜੀ, ਤੇ ਪਾਣੀ ਉਰੋਂ ਦੀ ਬਹਿ ਗਿਆ ਤੇ ਤਕਰੀਬਨ ਪੰਜ ਸੱਤ ਟਰੈਲੀਆਂ ਲਵੋਂ ਦੀ ਪਈਆਂ ਨੇ ਜੀ ਇਹਦੇ ਤੇ ਉਹ ਸਾਰਾ ਪਾਣੀ ਮੰਨ ਲਓ ਰੇਤਾ ਬਹਿ ਕੇ ਥੱਲੇ ਵਗ ਗਿਆ ਸੀਗਾ। ਉਹਦੇ ਕਾਰਨ ਭੜੋਲੀਆਂ ਹੱਲੀਆਂ ਹੋਈਆਂ ਨੇ, ਤੇ ਇੱਕ ਭੜੋਲੀ ਇੱਕ ਸੌ ਸਤਵੰਜਾ ਫੁੱਟ ਤੋਂ ਹੱਲੀ ਹੋਈ ਤੇ ਇੱਕ ਸੌ ਸੋਲਾਂ ਤੇ ਇੱਕ ਸੌ ਚੌਵੀ ਤੋਂ ਤੇ ਦੋ ਸੌ ਇਕੱਤੀ ਫੁੱਟ ਤੱਕ ਬੋਰ ਹੈ।
ਹਾਂਜੀ।
ਤੇ ਰੇਤਾ ਬਹੁਤ ਜ਼ਿਆਦਾ ਮਾਰਦਾ ਰੇਗਲ, ਉਹ ਆਪਾਂ ਦੇਖ ਸਕਦੇ ਹਾਂ। ਆਹ ਖੇਲ ਵੀ ਬਿਲਕੁਲ ਜਮਾਂ ਭਰੀ ਪਈ ਹੈਗੀ। ਆਹ ਰੇਤਾ ਆਉਂਦਾ ਇਹਦੇ ਵਿੱਚ, ਜ- ਜਦ ਕਿ ਸਾਰੀ ਖੇਲ ਭਰੀ ਹੋਈ ਹੈ ਇਹ ਇਹ ਬਾਈਆਂ ਦਾ ਕਹਿੰਦੇ ਵੀ ਸਾਡੇ ਬੋਰ 'ਚ ਕੋਈ ਦਿੱਕਤ ਆ, ਆਪਾਂ ਨੇ ਇਸ ਲਈ ਵੀ ਕੈਮਰੇ ਨਾਲ ਬੋਰ ਚੈੱਕ ਚੈੱਕ ਕੀਤਾ ਤੇ ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਸਾਰੇ ਮੰਨ ਲਓ ਦੋ ਸੌ ਇਕੱਤੀ ਫੁੱਟ ਤੱਕ ਵਿਹਲਾ ਹੈਗਾ।
ਹਾਂਜੀ। ਹਾਂਜੀ।
ਤੇ ਹੁਣ ਇਹ ਤੋਂ ਬਾਅਦ ਬਾਈਆਂ ਨਾਲ ਆਪਣੀ ਗੱਲ ਹੋ ਚੁੱਕੀ ਹੈ ਤੇ ਅਸੀਂ ਕੱਲ੍ਹ ਜਾਂ ਪਰਸੋਂ ਨੂੰ ਦੋ ਦਿਨਾਂ ਦੇ ਅੰਦਰ ਅੰਦਰ ਮਸ਼ੀਨ ਦੇਣੀ ਹੈ ਤੇ ਬੋਰ ਵਿਹਲਾ ਕਰਕੇ ਦੇਖਦੇ ਹਾਂ, ਤਕਰੀਬਨ ਜਿੰਨਾ ਬੋਰ ਵਿਹਲਾ ਹੁੰਦਾ ਹੈ, ਬਾਕੀ ਉਸ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ। ਧੰਨਵਾਦ ਜੀ। ਹੋਰ ਕੋਈ ਕੰਮ ਕਰਾਉਣਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈਗਾ ਮੁਖਤਿਆਰ ਸਿੰਘ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਪਿੰਡ ਹੈਗਾ ਅਨਮੋਲ, ਜ਼ਿਲ੍ਹਾ ਸੰਗਰੂਰ, ਪੰਜਾਬ। ਧੰਨਵਾਦ ਜੀ।